ਸਾਡੇ ਬਾਬਾ ਸਾਹਿਬ ਤੇ ਇਦਾਂ ਦਾ ਘਿਨੌਨੀ ਹਰਕਤ ਕੀਤੀ ਹੈ। ਪੰਨੂ ਪਾਪੀ ਮੁਰਦਾਬਾਦ।
ਪੰਨੂ ਮੁਰਦਾਬਾਦ।
ਪੰਨੂ ਪਾਪੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਰੇ ਹੀ ਪਿੰਡ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪੰਨੂ ਪਾਪੀ ਦਾ ਇੱਥੇ ਪਿੰਡ ਸਤਨੌਰ ਦੇ ਵਿੱਚ ਪਿੱਟ ਸਿਆਪਾ ਕਰਨਾ ਹੈ। ਸਾਰੀਆਂ ਮਾਤਾਵਾਂ, ਭੈਣਾਂ, ਬੀਬੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮਹੱਲੇ ਦੇ ਵਿੱਚ ਆਉਣ ਦੀ ਕਿਰਪਾਲਤਾ ਕਰਨ। ਲੋਕਾਂ ਦੇ ਹਮਦਰਦ, ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਨ ਵਾਲੇ ਸਾਡੇ ਲੀਡਰ ਮੈਡਮ ਨਮੀਸ਼ਾ ਮਹਿਤਾ ਜੀ, ਹਲਕਾ ਇੰਚਾਰਜ ਬੀਜੇਪੀ ਤੋਂ ਇੱਥੇ ਆਏ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜੋ ਹਰ ਗਰੀਬਾਂ ਦੀ ਸਮੱਸਿਆ ਸੁਣਦੇ ਨੇ।
ਆਏ ਹੋਏ ਲੀਡਰ ਸਾਹਿਬਾਨ, ਪਿੰਡ ਦੀ Panchayat, ਪਿੰਡ ਦੇ ਸਤਵੰਤੇ ਸੱਜਣ, ਨੌਜਵਾਨ, ਬੀਬੀਆਂ, ਭੈਣਾਂ ਤੇ ਭਰਾ, ਆਪ ਸਭ ਨੂੰ ਦੱਸਿਆ ਹੈ ਜੋ ਵਧੀਕੀਆਂ ਹੋ ਰਹੀਆਂ। ਜਿਸ ਮਹਾਂਪੁਰਸ਼ ਨੇ, ਬਾਬਾ ਸਾਹਿਬ ਜੀ ਨੇ ਸਾਡੇ ਹਿੰਦੁਸਤਾਨ ਦੀ ਸਰਕਾਰ ਖਾਤਰ ਆਪਣਾ ਆਪ ਵਾਰ ਦਿੱਤਾ ਹੈ, ਪਰਿਵਾਰ ਵੀ ਵਾਰਿਆ, ਆਪ ਵੀ ਹਿੰਦੁਸਤਾਨ ਦੀ ਖਾਤਰ 40 ਸਾਲ ਸੰਘਰਸ਼ ਕਰਕੇ ਫਿਰ ਇਹ ਫਿਰ ਪਹਿਰਾ ਦਿੰਦੇ ਹਨ। ਸੋ ਮੈਂ ਇੰਨਾ ਕੁ ਕਹਿੰਦਾ ਦਾ ਖਿਮਾ ਦਾ ਦਾਸ ਹਾਂ। ਮੈਂ ਧੰਨਵਾਦ ਕਰਦਾ ਹਾਂ ਸ਼੍ਰੀਮਾਨ ਮਨੀਕਾ ਮਹਿਤਾ ਜੀ ਦਾ, ਜੋ ਸਾਡੇ ਵਿੱਚ ਸਾਡੇ ਦਰਮਿਆਨ ਵਿੱਚ ਆਏ ਹੈ। ਮੈਨੂੰ ਜੀ ਆਇਆਂ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਮੌਜੂਦਾ ਤੇ ਸਾਬਕਾ ਪੰਚ ਸਾਹਿਬਾਨ, ਮੇਰੇ ਵੀਰ ਰਾਣਾ ਜੀ, ਸਾਹਮਣੇ ਬੈਠੇ ਹੋਏ ਮੇਰੇ ਬਜ਼ੁਰਗੋ, ਵੀਰੋ, ਮਾਤਾਓ, ਭੈਣੋ, ਅੱਜ ਇੱਕ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਆਪਾਂ ਇਕੱਠੇ ਹੋਏ ਹਾਂ ਕਿ ਸਾਡੇ ਜਿਹੜੇ ਦੇਸ਼ ਦੇ ਇੰਨੇ ਵੱਡੇ ਗਰੀਬਾਂ ਦੇ ਰਹਿਨੁਮਾ ਔਰ ਇੱਕ ਸੋਸ਼ਲ ਰਿਫਾਰਮਰ, ਇੱਕ ਕ੍ਰਾਂਤੀਕਾਰੀ ਨੇਤਾ ਡਾਕਟਰ BR Ambedkar Sahib ji ਦੀ ਹਸਤੀ ਨੂੰ ਜਿਹੜਾ ਅੱਜ ਇੱਕ ਧੱਕਾ ਮਾਰਨ ਲਈ ਸ਼ਰਾਰਤਾਂ ਜਿਹੜੀਆਂ ਅਮਰੀਕਾ ਦੇ ਵਿੱਚ ਬੈਠਾ ਹੋਇਆ ਆਤੰਕਵਾਦੀ ਕਰ ਰਿਹਾ ਹੈ। ਮੇਰੇ ਭੈਣ ਭਰਾਵੋ, ਗੁਰਪਤਵੰਤ ਪੰਨੂ ਨਾਮ ਦਾ ਇਹ ਦੁਸ਼ਟ, ਇਹ ਪਾਪੀ ਬਾਹਰ ਬੈਠ ਕੇ ਕਦੀ ਤਾਂ ਹਿੰਦੂ ਸਿੱਖ ਏਕਾ ਉਹਦੇ ਵਿੱਚ ਜਿਹੜਾ ਸ਼ਰਾਰਤਾਂ ਕਰਦਾ ਹੈ, ਉਹਦੇ ਬਰਖਿਲਾਫ ਭੜਕਾਵੀਆਂ ਗੱਲਾਂ ਕਰਦਾ ਹੈ, ਕਦੀ ਸਾਡਾ ਜਿਹੜਾ ਐਸਸੀ ਸਮਾਜ ਹੈ ਉਹਦੀਆਂ ਭਾਵਨਾਵਾਂ ਨੂੰ ਆਹਤ ਕਰਨ ਲਈ, ਕਦੀ ਸਾਡੇ ਦੇਸ਼ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਆਹਤ ਕਰਨ ਲਈ ਜਿਹੜਾ ਦੁਸ਼ਟਤਾਈ ਕੀਤੀ ਜਾ ਰਹੀ ਹੈ। ਮੇਰੇ ਭੈਣ ਭਰਾਵੋ, ਅੱਜ ਇਸ ਗੁਰਪਤਵੰਤ ਪੰਨੂ ਨੇ ਪਹਿਲੀ ਵਾਰੀ ਨਹੀਂ, ਤੀਸਰੀ ਵਾਰੀ ਸਾਡੇ ਪੰਜਾਬ ਦੇ ਵਿੱਚ ਡਾਕਟਰ BR Ambedkar ਸਾਹਿਬ ਦੀ ਮੂਰਤੀ ਦੇ ਨਾਲ ਛੇੜਛਾੜ ਕਰਵਾਈ ਹੈ। ਅਸੀਂ ਇਸ ਗੱਲ ਦੀ ਤਹਿ ਦਿਲੋਂ ਨਿੰਦਿਆ ਕਰਦੇ ਹਾਂ। ਜਿਸ ਦਿਨ ਇਹ ਕੰਮ ਹੋਇਆ ਸੀ, ਉਸ ਤੋਂ ਅਗਲੇ ਦਿਨ ਮੈਂ ਲਾਈਵ ਹੋ ਕੇ ਕਿਹਾ ਸੀ ਕਿ ਪਿੰਡ ਪਿੰਡ ਜਾ ਕੇ ਅਸੀਂ ਆਪਣੇ ਲੋਕਾਂ ਨੂੰ ਨਾਲ ਲੈ ਕੇ ਜਿਹੜੇ ਲੋਕ ਡਾਕਟਰ BR Ambedkar ਸਾਹਿਬ ਵਿਰੁੱਧ, ਅਸੀਂ ਪੁੱਛਣਾ ਚਾਹੁੰਦੇ ਹਾਂ, ਯੁੱਧ ਨਸ਼ਾ ਵਿਰੁੱਧ ਵਾਲਿਓ, ਨਸ਼ਾ ਵਿਕਣਾ ਤਾਂ ਬੰਦ ਹੋਇਆ ਹੀ ਨਹੀਂ। ਤੁਸੀਂ ਜਾਣਦੇ ਆ, ਐਮਐਲਏ ਸਾਹਿਬ ਜਾਣਦੇ ਆ, ਬੜੀਆਂ ਗੱਲਾਂ ਕਰਦੇ ਆ, ਤਾੜੀਆਂ ਮਾਰਦੇ ਆ, ਤਾੜੀਆਂ ਪਿਟਵਾ ਕੇ ਉੱਥੋਂ ਆ ਜਾਂਦੇ ਆ। ਪਿੰਡ ਦਿਨਵਾਲ ਕਲਾਂ ਦੇ ਵਿੱਚ ਮੈਂ ਤਾਂ ਇੱਕ ਲਿਸਟ ਵੀ ਦਿੱਤੀ ਸੀ ਕਿ ਪਿੰਡ ਦਿਨਵਾਲ ਕਲਾਂ ਦੇ ਵਿੱਚ ਕਈ ਘਰਾਂ ਨੂੰ ਢਾਹਣ ਦਾ ਆਰਡਰ ਆਇਆ ਹੋਇਆ। ਸਾਡੇ ਮਾਲਪੁਰ ਦੇ ਵਿੱਚ ਜਿਹੜੇ ਨਸ਼ਾ ਵੇਚਦੇ ਨੇ, ਫੂਕਾਂਗੇ ਔਰ ਅੱਜ ਤੁਹਾਡੇ ਪਿੰਡ ਦੇ ਵਿੱਚ ਅਸੀਂ ਇਹ ਪੁਤਲਾ ਫੂਕਾਂਗੇ। ਬਹੁਤਾ ਟਾਈਮ ਤੁਹਾਡਾ ਹੋਰ ਨਹੀਂ ਲਵਾਂਗੀ। ਜਿੰਨਾ ਤੁਸੀਂ ਟਾਈਮ ਦਿੱਤਾ ਇਸ ਗਰਮੀ ਦੀ ਰੁੱਤ ਦੇ ਵਿੱਚ, ਤੁਹਾਡਾ ਬਹੁਤ ਬਹੁਤ ਧੰਨਵਾਦ। ਔਰ ਇੱਕ ਵਾਰੀ ਫਿਰ ਜੈ ਭੀਮ, ਜੈ ਭੀਮ, ਡਾਕਟਰ BR Ambedkar ਅਮਰ ਰਹੇ,
ਜੈ ਭਾਰਤ, ਜੈ ਭਾਰਤ। ਅਮਰ ਰਹੇ, ਅਮਰ ਰਹੇ।
ਡਾਕਟਰ BR Ambedkar ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਡਾਕਟਰ BR Ambedkar ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਪੰਨੂ ਪਾਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਹਾਂ,
ਪੰਨੂ ਪਾਪੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਨੂ ਪਾਪੀ ਮੁਰਦਾਬਾਦ,
ਮੁਰਦਾਬਾਦ।
ਪੰਨੂ ਪਾਪੀ ਮੁਰਦਾਬਾਦ, ਪੰਨੂ ਪਾਪੀ ਮੁਰਦਾਬਾਦ। ਡਾਕਟਰ BR Ambedkar ਜਿੰਦਾਬਾਦ।
ਇੱਥੇ ਗੱਲ ਆ, ਇੱਥੇ ਹੀ।
ਪੰਨੂ ਪਾਪੀ ਮੁਰਦਾਬਾਦ।
ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਡਾਕਟਰ BR Ambedkar ਅਮਰ ਰਹੇ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਡਾਕਟਰ BR Ambedkar ਅਮਰ ਰਹੇ! ਡਾਕਟਰ BR Ambedkar ਅਮਰ ਰਹੇ! ਬਾਬਾ ਸਾਹਿਬ ਅਮਰ ਰਹੇ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਡਾਕਟਰ BR Ambedkar ਅਮਰ ਰਹੇ!
ਮੈਂ ਤਾਂ ਮਾਰਦਾ।
ਸਾਰੇ ਹੱਥ ਖੜੇ ਕਰਕੇ ਜੀ। ਡਾਕਟਰ BR Ambedkar ਅਮਰ ਰਹੇ! ਡਾਕਟਰ BR Ambedkar ਅਮਰ ਰਹੇ! ਡਾਕਟਰ BR Ambedkar ਅਮਰ ਰਹੇ! ਡਾਕਟਰ BR Ambedkar ਸਾਹਿਬ ਅਮਰ ਰਹੇ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਡਾਕਟਰ BR Ambedkar ਅਮਰ ਰਹੇ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਜਦੋਂ ਮੈਂ ਬੋਲੂਗਾ, ਸਾਰੇ ਹੱਥ ਖੜੇ ਕਰਿਓ ਜੀ ਪਲੀਜ਼। ਬਾਬਾ ਸਾਹਿਬ ਦਾ ਰਹਿਣਾ ਅਮਰ ਰਹੇ। ਡਾਕਟਰ BR
ਜ਼ੋਰ ਨਾਲ, ਜ਼ੋਰ ਨਾਲ ਸਾਰੇ।
ਡਾਕਟਰ BR Ambedkar ਅਮਰ ਰਹੇ! ਪੰਨੂ ਪਾਪੀ ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਐਸਸੀ ਭਾਈਚਾਰਾ ਅਮਰ ਰਹੇ! ਐਸਸੀ ਭਾਈਚਾਰਾ ਜਿੰਦਾਬਾਦ! ਸਿੱਖ ਐਸਸੀ ਭਾਈਚਾਰਾ ਜਿੰਦਾਬਾਦ! ਸਿੱਖ ਐਸਸੀ ਭਾਈਚਾਰਾ ਜਿੰਦਾਬਾਦ! ਸਿੱਖ ਐਸਸੀ ਭਾਈਚਾਰਾ ਜਿੰਦਾਬਾਦ!
ਪੰਨੂ ਪਾਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਨੂ ਪਾਪੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ BR Ambedkar ਅਮਰ ਰਹੇ! ਅਮਰ ਰਹੇ, ਅਮਰ ਰਹੇ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ!